ਲਾਈਨਾਂ ਤਾਂ ਲੱਗੀਆਂ, ਇੰਡੀਅਨਸ ਤੇ ਲਾਈਨਾਂ ਜੋਗੇ ਹੀ ਰਹਿ ਗਏ ਨੇ, ਕਦੀ ਕਿਸੇ ਦੀ ਲਾਈਨ, ਕਦੀ ਕਿਸੇ ਦੀ ਲਾਈਨ।
ਉਹਦਾ ਮੋਦੀ ਸਰਕਾਰ ਆਈ ਹੈ, ਉਦੋਂ ਸਾਰੀ ਜਨਤਾ ਲਾਈਨਾਂ 'ਚ ਹੀ ਲੱਗੀ ਰਹੀ ਹੈ। ਇਸ ਤੋਂ ਸਿਵਾ ਕੋਈ ਕੰਮ ਨਹੀਂ ਹੈ। ਕਦੀ ਨੋਟਬੰਦੀ ਲਾਈਨ ਲੱਗੀ ਹੈ, ਕਦੀ ਹੁਣ ਤੇਲ 'ਚ ਲੱਗੀ ਹੈ, ਹੜਤਾਲਾਂ ਹੋ ਰਹੀਆਂ ਨੇ, ਹੋਰ ਕੋਈ ਕੰਮ ਹੀ ਨਹੀਂ ਹੈ। ਹੁਣ ਜਿਹਨੇ ਕਿਸੇ ਨੇ ਮਾਰਕੀਟ ਦਾ ਕੰਮ ਕਰਨਾ, ਕਿਸੇ ਨੇ ਲੇਬਰ ਹੈ, ਉਹ ਸਾਰੇ ਕੰਮ ਉਹਨਾਂ ਦੇ ਅਸਰ ਪੈ ਰਹੇ। ਉਹ ਤੇਲ ਨਹੀਂ ਮਿਲ ਰਿਹਾ ਉਹਨੂੰ, ਉਹ ਡੇਲੀ ਦਾ ਤੇਲ ਪਵਾਉਣਾ।
ਦੇਖੋ, ਵੱਡੀ ਗੱਡੀ ਜਿਹੜੀ ਚਲਾਉਂਦਾ ਨਾ, ਉਹ ਹਰ ਸਮੇਂ ਸੇਫ ਸਾਈਡ ਹੋ ਕੇ ਚਲਾਏਗਾ। ਜਦੋਂ ਵੀ ਕਰੇਗਾ, ਛੋਟੀ ਗੱਡੀ ਵਾਲਾ ਮਿਸਗਾਈਡ ਹੋਏਗਾ। ਇਹ ਸਰ ਕੀ ਕਹੀਏ, ਪਬਲਿਕ ਹਰਾਸ ਹੋ ਰਹੀ ਹੈ ਅਲਟੀਮੇਟਲੀ। ਕੋਈ ਵੀ ਪ੍ਰੈਕਟੀਕਲੀ ਦੇਖਿਆ ਜਾਏ, ਕੋਈ ਚੀਜ਼ ਤੁਸੀਂ ਜ਼ਮੀਨ ਤੋਂ ਉਤਰ ਕੇ ਦੇਖੋ, ਕੋਈ ਕੀ ਕਰ ਰਹੇ ਹੋ। ਅੱਜ ਪਬਲਿਕ ਹੀ ਹਰਾਸ ਹੋ ਰਹੀ ਹੈ, ਸਵੇਰ ਦੀ ਲਾਈਨਾਂ ਲੱਗ ਰਹੀ, ਇੰਨੀਆਂ ਲੰਮੀਆਂ ਲੰਮੀਆਂ ਲਾਈਨਾਂ ਨੇ, ਕੋਈ ਐਗਜ਼ੈਕਟਲੀ ਕੋਈ ਲਾਈਫ ਕੁਝ ਨਹੀਂ ਨਾ ਹੈਗੀ।
ਕਿਹਾ ਜਾ ਸਕਦਾ ਕਿ ਇਸ ਦੇ ਬਾਰੇ ਕੋਈ ਲੋਕਾਂ ਨੂੰ ਜ਼ਿਆਦਾਤਰ ਨੌਲੇਜ ਨਹੀਂ ਸੀ। ਜਦੋਂ ਦੇਰ ਰਾਤ ਪਤਾ ਲੱਗਿਆ ਤਾਂ ਠੰਡ ਜ਼ਿਆਦਾ ਹੋਣ ਕਰਕੇ ਵੀ ਕਈ ਲੋਕ ਬਾਹਰ ਨਹੀਂ ਨਿਕਲ ਪਾਏ। ਸਵੇਰੇ ਉਹਨਾਂ ਨੇ ਸੋਚਿਆ ਪਵਾ ਲਾਂਗੇ ਤੇਲ, ਤਾਂ ਹੁਣ ਉਹਨਾਂ ਨੂੰ ਲਾਈਨਾਂ 'ਚ ਲੱਗਣਾ ਪੈ ਰਿਹਾ।
ਸਰ, ਲਾਈਨਾਂ ਹੀ ਲੱਗ ਰਹੇ ਨੇ, ਲਾਈਨਾਂ ਤਾਂ ਲੱਗੀਆਂ, ਇੰਡੀਅਨਸ ਤੇ ਲਾਈਨਾਂ ਜੋਗੇ ਹੀ ਰਹਿ ਗਏ ਨੇ, ਕਦੀ ਕਿਸੇ ਦੀ ਲਾਈਨ, ਕਦੀ ਕਿਸੇ ਦੀ ਲਾਈਨ। ਹਰ ਕੰਮ ਲਾਈਨ ਵਿੱਚ ਹੀ ਹੈ, ਬਸ ਲਾਈਨ ਹੀ ਲਾਈਨ ਹੀ ਲਾਈਨ ਵਿੱਚ ਬੰਦੇ ਨੇ ਲਾਈਨ ਜੋਗਾ ਹੋ ਜਾਣਾ। ਜਦੋਂ ਅਸੀਂ ਮਰਾਂਗੇ ਨਾ, ਉਦੋਂ ਸਾਡੇ ਬੱਚੇ ਵੀ ਸਾਡੀ ਲਾਈਨ ਵਿੱਚ ਹੀ ਲੱਗ ਕੇ ਸਾਡਾ ਮਰਨ ਪੱਤਰ ਕਢਵਾਣਗੇ, ਇਹ ਗੱਲ ਜਾਣ ਲਓ। ਲਾਈਨਾਂ ਜੋਗੇ ਹੀ ਅਸੀਂ।
ਜਦੋਂ ਦਾ ਮੋਦੀ ਸਰਕਾਰ ਆਈ ਹੈ, ਉਦੋਂ ਸਾਰੀ ਜਨਤਾ ਲਾਈਨਾਂ 'ਚ ਹੀ ਲੱਗੀ ਰਹੀ ਹੈ। ਇਸ ਤੋਂ ਸਿਵਾ ਕੋਈ ਕੰਮ ਨਹੀਂ ਹੈ। ਕਦੀ ਨੋਟਬੰਦੀ ਲਾਈਨ ਲੱਗੀ ਹੈ, ਕਦੀ ਹੁਣ ਤੇਲ 'ਚ ਲੱਗੀ ਹੈ, ਹੜਤਾਲਾਂ ਹੋ ਰਹੀਆਂ ਨੇ, ਹੋਰ ਕੋਈ ਕੰਮ ਹੀ ਨਹੀਂ ਹੈ।
ਟਰੱਕ ਡਰਾਈਵਰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ। ਉਹ ਕਹਿੰਦੇ ਕਿ ਜੋ ਫੈਸਲਾ ਲਿਆਂਦਾ, ਖਾਸ ਕਰ ਡਰਾਈਵਰਾਂ ਦੇ ਉੱਤੇ ਜਿਹੜਾ ਥੋਪਿਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਵਿਰੋਧ ਆ, ਤਾਂ ਉਸ ਦਾ ਆਮ ਜਿਹੜਾ ਜਨਤਾ ਦੇ ਉੱਤੇ ਅਸਰ ਪੈ ਰਿਹਾ।
ਹਾਂਜੀ, ਇਹ ਇਹ ਤਾਂ ਹੈ, ਆਮ ਜਨਤਾ ਦਾ ਅਸਰ ਪੈ ਰਿਹਾ ਬਹੁਤ ਜੀ। ਹੁਣ ਜਿਹਨੇ ਕਿਸੇ ਨੇ ਮਾਰਕੀਟ ਦਾ ਕੰਮ ਕਰਨਾ, ਕਿਸੇ ਨੇ ਲੇਬਰ ਹੈ, ਉਹ ਸਾਰੇ ਕੰਮ ਉਹਨਾਂ ਦੇ ਅਸਰ ਪੈ ਰਹੇ। ਉਹ ਤੇਲ ਨਹੀਂ ਮਿਲ ਰਿਹਾ ਉਹਨੂੰ, ਉਹ ਡੇਲੀ ਦਾ ਤੇਲ ਪਵਾਉਣਾ। ਹੁਣ ਡੇਲੀ ਹੁਣ ਅੱਜ ਤੱਕ ਕਿੱਥੇ ਕੰਮ ਕਰਨਗੇ?
ਤੇਲ ਤੋਂ ਇਲਾਵਾ ਜਿਹੜੇ ਹੋਰ ਜ਼ਰੂਰਤਯੋਗ ਚੀਜ਼ਾਂ ਨੇ ਜਿਹੜੀਆਂ ਬਾਹਰਲੇ ਸੂਬਿਆਂ ਤੋਂ ਆਉਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਬੰਦ ਹੋ ਗਈਆਂ।
ਉਹ ਤਾਂ ਹੋਣਗੇ, ਜ਼ਰੂਰ ਹੋਣਗੀਆਂ ਜੀ। ਜੇ ਕਿਸੇ ਟਰਾਂਸਪੋਰਟ ਸਾਰੇ ਬੰਦ ਹੈ ਤੇ ਇਹ 'ਚ ਸਾਰਾ ਅਸਰ ਪਏਗਾ, ਰਾਸ਼ਨ ਦੇ ਅਸਰ ਪਏਗਾ, ਸਭ ਚੀਜ਼ਾਂ ਦਾ ਅਸਰ ਪਏਗਾ ਜੀ।
ਸਰਦਾਰ ਜੀ, ਮਹਿੰਗਾਈ ਦਾ ਸਾਹਮਣਾ ਕਰਨਾ ਪੈ ਸਕਦਾ ਜਿਵੇਂ ਜਿਹੜੀ ਟਰੱਕ ਯੂਨੀਅਨਾਂ ਨੇ ਜਿਹੜੀ ਹੜਤਾਲ ਕਰ ਦਿੱਤੀ?
ਸਰ, ਜਿੱਥੇ ਤੱਕ ਸਾਨੂੰ ਪਤਾ ਲੱਗਾ, ਸੱਤ ਲੱਖ ਰੁਪਏ ਕਰ ਰਹੇ ਨੇ, ਸ਼ਾਇਦ ਕੋਈ ਜੁਰਮਾਨਾ ਹੈਗਾ ਜਾਂ ਕੁਛ। ਜਿਹਦੇ ਕੋਲ ਸੱਤ ਲੱਖ ਰੁਪਏ ਹੋਗਾ, ਟਰੱਕ ਡਰਾਈਵਰ ਹੀ ਕਰੇਗਾ ਯਾਰ? ਪ੍ਰੈਕਟੀਕਲੀ ਸੋਚੋ, ਇੰਨੇ ਜੁਰਮਾਨੇ ਕਿੱਥੋਂ ਕੋਈ ਭਰ ਲੂਗਾ? ਲਾਈਕ ਗੱਲ ਜਾਣਦੇ ਹੋ ਕਿ ਇੱਕ ਟਰੱਕ ਡਰਾਈਵਰ ਕਿੰਨਾ ਕਮਾ ਲੇਗਾ? ਦੇਖੋ, ਵੱਡੀ ਗੱਡੀ ਜਿਹੜੀ ਚਲਾਉਂਦਾ ਨਾ, ਉਹ ਹਰ ਸਮੇਂ ਸੇਫ ਸਾਈਡ ਹੋ ਕੇ ਚਲਾਏਗਾ। ਜਦੋਂ ਵੀ ਕਰੇਗਾ, ਛੋਟੀ ਗੱਡੀ ਵਾਲਾ ਮਿਸਗਾਈਡ ਹੋਏਗਾ। ਇਹ
ਤੇਲ ਹੈਗਾ ਜਾਂ ਮਸ਼ੀਨਾਂ ਬੰਦ ਨੇ?
ਕੀ ਤੇਲ ਹੈ ਨਹੀਂ ਬਾਬੇ, ਹੁਣ ਡਿਪੂ ਤੋਂ ਗਾਹਾਂ ਤੇਲ ਹੀ ਨਹੀਂ ਆ ਰਿਹਾ, ਅਸੀਂ ਕਿੱਥੋਂ ਪਾ ਦਾਂਗੇ ਫਿਰ?
ਹੈ ਨਹੀਂਗਾ। ਤੇ ਲੋਕਾਂ ਨੂੰ ਦੱਸਿਆ ਇਹਨਾਂ ਨੂੰ ਵੀ ਤੇਲ ਹੈ ਨਹੀਂ?
ਕੀ ਦੱਸਿਆ, ਕਹਿਤਾ, ਅਗਲੇ ਕਹਿੰਦੇ ਪਾਓ, ਸਾਰਾ ਕੁਝ ਹੈ ਇਹਨਾਂ ਕੋਲੇ। ਹੁਣ ਕਿੱਥੋਂ ਦੱਸ ਦਈਏ, ਇਹਨਾਂ ਨੇ ਕਿੱਥੋਂ ਦੇਖ ਲਿਆ ਹੈਗਾ ਤੇਲ? ਹੈ ਨਹੀਂ ਤੇਲ ਬਾਬੇ, ਨਹੀਂ ਆ ਰਿਹਾ। ਡਿਪੂ 'ਚ ਹੜਤਾਲ ਲੱਗੀ ਹੋਈ ਹੈ। ਉਹ ਡਿਪੂ ਦੀ ਹੈ ਜੀ, ਗਾਂਹ ਤੇਲ ਨਹੀਂ ਆਊਗਾ, ਅਸੀਂ ਕਿੱਥੋਂ ਪਾਵਾਂਗੇ?
ਮਤਲਬ ਜਿੰਨਾ ਤੇ ਜਿੰਨਾ ਤੇਲ ਪਿਆ ਸੀ ਉਹ ਸਾਰਾ ਵੇਚਤਾ।
ਵੇਚਤਾ ਜੀ। ਹਾਂਜੀ।
ਸੋ ਸਾਫ਼ ਤੌਰ ਤੇ ਪੈਟਰੋਲ ਪੰਪ ਦੇ ਸੰਚਾਲਕ ਨੇ ਜਿੰਨਾ ਤੇਲ ਪਿਆ ਸੀ ਉਸ ਨੂੰ ਵੇਚ ਦਿੱਤਾ ਗਿਆ ਹੈ। ਪਿੱਛੋਂ ਜਿਹੜਾ ਤੇਲ ਡਿਪੂਆਂ ਤੋਂ ਨਹੀਂ ਆ ਰਿਹਾ, ਜਿਸ ਕਰਕੇ ਉਹਨਾਂ ਨੂੰ ਪੈਟਰੋਲ ਪੰਪ ਆਪਣਾ ਬੰਦ ਕਰਨਾ ਪਿਆ, ਮਸ਼ੀਨਾਂ ਬੰਦ ਨੇ, ਤਾਂ ਲੋਕ ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ। ਤਾਂ ਦੂਜੇ ਪਾਸੇ ਜਿਹੜੇ ਪੈਟਰੋਲ ਪੰਪ ਦੇ ਸੰਚਾਲਕ ਨੇ ਉਹ ਵੀ ਸਮਝਾਉਣ ਦੇ ਯਤਨ ਕਰ ਰਹੇ ਨੇ ਕਿ ਜਿਹੜਾ ਪੈਟਰੋਲ ਹੈ ਉਹ ਨਹੀਂ ਹੈ, ਡੀਜ਼ਲ ਨਹੀਂ ਹੈ, ਤਾਂ ਜਿਸ ਕਰਕੇ ਲੋਕਾਂ ਨੂੰ ਵਾਪਸ ਪਰਤਣਾ ਵੀ ਪੈ ਰਿਹਾ। ਤਾਂ ਦੂਜੇ ਪਾਸੇ ਕਈ ਲੋਕ ਹੱਲੇ ਵੀ ਇੰਤਜ਼ਾਰ ਕਰ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਤੇ ਜਿਹੜਾ ਰਸ਼ ਹੈ ਉਹ ਬਰਕਰਾਰ ਹੈ, ਪਰ ਕਿਤੇ ਨਾ ਕਿਤੇ ਲੋਕ ਆਪਣੀਆਂ ਪਰੇਸ਼ਾਨੀਆਂ ਜ਼ਰੂਰ ਦੱਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਠੰਡ ਦਾ ਸਮਾਂ ਹੈ ਤਾਂ ਲੋਕ ਨੌ ਤੋਂ ਦਸ ਵਜੇ ਦੇ ਕਰੀਬ ਆਪਣੇ ਘਰਾਂ ਦੇ ਵਿੱਚੋਂ ਨਿਕਲੇ ਨੇ।
ਸੌ ਸੌ ਦਾ ਹੀ ਪਾ ਦੇਣ ਤਾਂ ਵੀ ਗੱਡੀ ਚੱਲਦੀ ਹੋ ਜਾਵੇ। ਜਿਹੜੇ ਲੋਕੀ ਖੜੇ ਹਨ ਗੱਡੀਆਂ 'ਚ ਤੇਲ ਹੈ ਨਹੀਂ, ਘਰ ਤੱਕ ਜਾਣ ਜੋਗਾ ਤੇਲ ਹੈ ਨਹੀਂ। ਘੰਟਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ। ਵੀ ਸਾਨੂੰ ਕਮ ਸੇ ਕਮ ਜਿਹੜੇ ਬੰਦੇ ਗੱਡੀਆਂ ਲਾਈਨ ਦੇ ਅੰਦਰ ਨੇ, ਉਹਨਾਂ ਦਾ ਸੌ ਸੌ ਦਾ ਤੇਲ ਪਾ ਪਾ ਦੇਣ, ਅਗਲੇ ਘਰ ਜਾਣ ਜੋਗੇ ਤਾਂ ਹੁਣ।
ਪਰ ਉਹ ਕਹਿੰਦੇ ਜੀ ਤੇਲ ਹੈ ਨਹੀਂਗਾ ਮਸ਼ੀਨਾਂ 'ਚ।
ਹੈਗਾ, ਸਭ ਕੁਝ ਹੈਗਾ, ਸਾਡੇ ਸਾਹਮਣੇ ਮਸ਼ੀਨ ਬੰਦ ਕਰੀ ਉਹਨਾਂ ਨੇ।
ਤੇਲ ਯਾਰ ਉਹਦੇ ਵਿੱਚ ਪਾ ਰਹੇ ਪੀਪੀਆਂ 'ਚ, ਮੋਟਰਸਾਈਕਲ 'ਚ ਨਹੀਂ ਤੇਲ ਪਾ ਰਹੇ, ਤੇਲ ਪਾ ਰਹੇ ਪੀਪੀਆਂ 'ਚ।
ਤੇਲ ਹੈਗਾ ਵਾ। ਕੈਨੀਆਂ 'ਚ ਪਾ ਪਾ ਤੇਲ ਦਿੱਤਾ ਇਹਨਾਂ ਨੇ।
ਮੋਟਰਸਾਈਕਲ 'ਚ ਪੈਣਾ ਸੌ ਰੁਪਏ ਦਾ, ਉਹ 'ਚ ਪੈਣਾ ਚਾਰ ਪੰਜ ਹਜ਼ਾਰ ਦਾ ਫਾਇਦਾ ਉਹ 'ਚ ਵਾ, ਉਹ 'ਚ ਪਾ ਰਹੇ ਆ।
ਸੋ ਕਿਤੇ ਨਾ ਕਿਤੇ ਇਲਜ਼ਾਮ ਵੀ ਲੱਗ ਰਹੇ ਨੇ। ਤਾਂ ਦੂਜੇ ਪਾਸੇ ਪੈਟਰੋਲ ਪੰਪ ਦੇ ਸੰਚਾਲਕ ਇਹ ਜ਼ਰੂਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਤੇਲ ਜਿਹੜਾ ਉਹ ਖਤਮ ਹੋ ਚੁੱਕਿਆ। ਤਾਂ ਦੂਜੇ ਪਾਸੇ ਇਸ ਸਥਿਤੀ ਨੂੰ ਜਿਹੜਾ ਕਿਸ ਤਰੀਕੇ ਦੇ ਨਾਲ ਮੈਨੇਜ ਕੀਤਾ ਜਾਂਦਾ, ਕਿਉਂਕਿ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਰੋਸ਼ ਜ਼ਾਹਰ ਕੀਤਾ ਜਾ ਰਿਹਾ ਟਰੱਕ ਆਪਰੇਟਰਾਂ ਦੇ ਵੱਲੋਂ, ਟਰੱਕ ਯੂਨੀਅਨਾਂ ਦੇ ਵੱਲੋਂ, ਤਾਂ ਦੂਜੇ ਪਾਸੇ ਜਿਹੜੇ ਡਰਾਈਵਰ ਭਾਈਚਾਰਾ ਉਹ ਵੀ ਸੜਕਾਂ ਤੇ ਹੈ। ਤਾਂ ਗੱਲ ਕਰੀਏ ਤਾਂ ਸ਼ਹਿਰ ਦੀ ਜਿਹੜੀ ਅਰਥ ਵਿਵਸਥਾ ਉਹ ਦੋ ਪਹੀਆ ਵਾਹਨ ਤੋਂ ਚੱਲਦੀ ਹੈ। ਖਾਸ ਕਰ ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ ਤਾਂ ਉਹਨਾਂ ਨੂੰ ਪੈਟਰੋਲ ਨਾ ਮਿਲਣ ਦੇ ਚੱਲਦਿਆਂ ਜਿਹੜਾ ਇਸ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਲੋਕਾਂ ਨੇ ਰੋਸ ਜ਼ਰੂਰ ਜ਼ਾਹਰ ਕੀਤਾ ਹੈ ਕਿ ਚਾਹੇ ਸੌ ਰੁਪਏ ਦਾ ਪੈਟਰੋਲ ਪਾ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਜਿਹੜੀ ਡੈਸਟੀਨੇਸ਼ਨ ਹੈ, ਆਪਣੀ ਮੰਜ਼ਿਲ ਹੈ, ਉੱਥੇ ਤੱਕ ਜਿਹੜਾ ਪਹੁੰਚ ਸਕਣ। ਲੁਧਿਆਣਾ ਤੋਂ Rajinder Arora, hot news India.